ਨਵੀਂ ਜ਼ਿਲ੍ਹਾ ਜੇਲ੍ਹ ਅੰਦਰ ਬੰਦ ਬੰਦੀ ਭਰਾਵਾਂ ਦੀ ਭੈਣਾਂ ਵੱਲੋਂ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵਾਰ ਰੱਖੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੂਬਾ ਸਰਕਾਰ ਵੱਲੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਭਰਾਵਾਂ ਦੀਆਂ ਭੈਣਾਂ ਵੱਲੋਂ ਰੱਖੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਸਾਰੇ ਦਿਨ ਵਿਸ਼ੇਸ਼ ਛੋਟ ਦਿੱਤੀ ਗਈ ਹੈ, ਤਾਂ ਜੋ ਭੈਣਾਂ ਜੇਲ੍ਹ ਦੇ ਵਿੱਚ ਜਾ ਕੇ ਆਪਣੇ ਭਰਾਵਾਂ ਦੀ ਕਲਾਈ ਉੱਤੇ ਰੱਖੜੀ ਬੰਨ੍ਹ ਸਕਣ। ਪੂਰੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਭੈਣਾਂ ਵੱਲੋਂ ਆਪਣੇ ਬੰਦੀ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਇਸ ਪਵਿੱਤਰ ਤਿਉਹਾਰ ਨੂੰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਭੈਣਾਂ ਵੱਲੋਂ ਆਪਣੇ ਬੰਦੀ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਖੁਸ਼ੀ ਨੂੰ ਪ੍ਰਗਟ ਕੀਤਾ ਗਿਆ ਹੈ। ਭੈਣਾਂ ਵੱਲੋਂ ਭਰੇ ਮਨ ਦੇ ਨਾਲ ਅਪੀਲ ਵੀ ਕੀਤੀ ਗਈ ਹੈ ਕਿ ਉਹ ਇਸ ਤਰ੍ਹਾਂ ਦਾ ਕ੍ਰਾਈਮ ਨਾ ਕਰਨ ਕਿ ਉਹ ਜੇਲ੍ਹਾਂ ਦੇ ਵਿੱਚ ਬੰਦ ਹੋ ਕੇ ਆਪਣੇ ਪਰਿਵਾਰ ਤੋਂ ਵਿਛੜ ਕੇ ਰਹਿ ਜਾਣ।
ਤੁਸੀਂ ਕਿੱਥੋਂ ਆਏ ਹੋ ਰੱਖੜੀ ਬੰਨ੍ਹਣ?
ਕਕਰਾਲੀ ਤੋਂ ਆਏ ਵੀਰ ਜੀ।
ਕਿਸ ਕਾਰਨਾਂ ਕਰਕੇ ਤੁਹਾਡਾ ਜਿਹੜਾ ਹੈਗਾ ਭਰਾ ਅੰਦਰ ਚਲਿਆ ਗਿਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਜੀ, ਬਸ ਵੀਰ ਜੀ ਮੇਰੇ ਭਰਾ ਨਸ਼ੇ ਕਰਦਾ ਸੀ।
ਹੂੰ।
ਉਹ ਨਸ਼ੇ ਕਿਸੇ ਨੇ ਭੇਜਤਾ ਜੀ ਵੀ ਨਸ਼ਾ ਲੈਣ, ਉਹ ਇਹਨੂੰ ਪਤਾ ਨਹੀਂ ਸੀ, ਉਹ ਫੜਿਆ ਗਿਆ।
ਹੂੰ।
ਨਸ਼ੇ ਦੀ ਗੋਲੀਆਂ ਦੀ ਉਹਦੇ ਕੋਲ।
ਤੇ ਤੁਹਾਨੂੰ ਲੱਗਦਾ ਵੀ ਗਲਤ ਸੰਗਤ ਦਾ ਸ਼ਿਕਾਰ ਹੋਇਆ ਤਾਂ ਕਰਕੇ ਜੇਲ੍ਹ 'ਚ ਆਉਣਾ ਪਿਆ?
ਹਾਂਜੀ, ਗਲਤ ਦਾ ਹੀ ਹੋਇਆ ਵੀਰ ਜੀ, ਤਾਂ ਹੀ ਜੇਲ੍ਹ 'ਚ ਆਇਆ। ਹਾਂਜੀ।
ਪਰਿਵਾਰ ਨੂੰ ਕਿੰਨਾ ਕੁ ਔਖਾ ਹੁੰਦਾ ਪਿੱਛੇ ਜਿਵੇਂ ਹੁਣ ਤਿਉਹਾਰ ਦਾ ਦਿਨ?
ਪਰਿਵਾਰ ਨੂੰ ਤਾਂ ਵੀਰ ਜੀ ਬਹੁਤ ਔਖਾ ਹੋਇਆ ਜੀ।
ਨਹੀਂ ਤੇ ਇਹ ਤਿਉਹਾਰ ਤੁਸੀਂ ਘਰ ਮਨਾਉਣਾ ਤੇ ਹਾਸੇ ਖੇਡਦੇ ਖੇਡਦੇ ਅਸੀਂ ਜਿਹੜੇ ਹੈਗੇ ਨੇ ਦੇਖਿਆ।
ਹਾਂਜੀ, ਜੇਲ੍ਹ 'ਚ ਆਉਣਾ ਪਿਆ ਸਾਨੂੰ।
ਹੂੰ।
ਕੀ ਕਹਿਣਾ ਚਾਹੁੰਦੇ ਹੋ?
ਬਸ ਵੀਰ ਜੀ ਕੁਛ ਨਹੀਂ ਕਹਿਣਾ ਚਾਹੁੰਦੇ ਵੀ ਇਹੀ ਪਰਮਾਤਮਾ ਕੋਲ ਅਰਦਾਸ ਹੈਗੀ, ਮੇਰਾ ਭਰਾ ਜਦ ਛੇਤੀ ਤੋਂ ਛੇਤੀ ਜ਼ਮਾਨਤ ਹੋ ਜਾਵੇ ਉਸਦੀ।
ਕੀ ਲੱਗਦਾ ਜ਼ਿਆਦਾਤਰ ਦੇਖਿਆ ਜਿਹੜੀਆਂ ਹੈਗੀਆਂ ਭੈਣਾਂ ਮਾਯੂਸ ਨੇ, ਰੋਂਦੀ ਉਹ ਬਾਹਰ ਨਿਕਲ ਰਹੀਆਂ ਨੇ।
ਰੋਂਦੀਆਂ ਹੀ ਨਿਕਲ ਰਹੀਆਂ ਵੀਰ ਜੀ, ਕੀ ਕਰੀਏ ਵੀਰ ਜੀ, ਕਰਮਾਂ ਦੀ ਖੇਡ ਆ ਸਾਰੀ।
ਹੂੰ। ਹੂੰ।
ਮੇਰਾ ਨਾਮ ਵੀਰੇ ਦਰਸ਼ਨ ਕੌਰ।
ਅੱਛਾ ਜੀ, ਤੁਸੀਂ ਇੱਥੇ ਰੱਖੜੀ ਬੰਨ੍ਹਣ ਆਏ ਹੋ ਤੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਵੀਰੇ, ਅਸੀਂ ਤਾਂ ਬਹੁਤ ਧੰਨਵਾਦ ਕਰਦੇ ਆਂਗੇ, ਕਿਉਂਕਿ ਜਿਹੜੀਆਂ ਭੈਣਾਂ ਭਾਈਆਂ ਨੂੰ ਘਰੇ ਤਰਸਦੀਆਂ ਨੇ ਵੀਰੇ, ਉਹ ਉਰੇ ਆ ਕੇ ਆਪਦਾ ਉਹੀ ਭਾਈਆਂ ਨਾਲ ਮਿਲ ਕੇ ਰੱਖੜੀ ਦਾ ਤਿਉਹਾਰ ਮਨਾਉਂਦੇ ਨੇ। ਬਹੁਤ ਵਧੀਆ ਵੀਰੇ, ਧੰਨਵਾਦ ਕਰਦੇ ਵੀਰੇ ਪੁਲਿਸ ਪ੍ਰਸ਼ਾਸਨ ਦਾ ਅਸੀਂ।
ਪਰਿਵਾਰ ਨੂੰ ਪਿੱਛੇ ਔਖਾ ਵੀ ਹੁੰਦਾ ਹੋਊਗਾ, ਭਰਾ ਉਰੇ ਆ।
ਬਹੁਤ ਔਖਾ ਵੀਰੇ, ਬਹੁਤ ਔਖਾ ਗਾ। ਕਿੱਥੇ ਅਸੀਂ ਦੇ ਘਰੇ ਮਨਾਉਣਾ ਸੀ ਵੀਰੇ ਇਹ ਤਿਉਹਾਰ, ਕਿੱਥੇ ਅੱਜ ਅਸੀਂ ਉਰੇ ਬੈਠੇ ਹਾਂ।
ਜੇਲ੍ਹ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਪ੍ਰਬੰਧ ਆ?
ਵੀਰੇ ਬਹੁਤ ਵਧੀਆ ਨੇ, ਬਹੁਤ ਚੰਗੀ ਸਹੂਲਤ ਆ ਵੀਰੇ, ਵਧੀਆ ਆਪਾਂ ਨੂੰ ਸਹੂਲਤ ਦਿੰਦੇ ਨੇ, ਮਿਲਣ ਦੀ ਸਹੂਲਤ ਦਿੰਦੇ ਨੇ, ਮੁਲਾਕਾਤ ਕਰਾਉਂਦੇ ਨੇ ਵੀਰੇ, ਪਰਿਵਾਰਕ ਮੁਲਾਕਾਤ ਵੀ ਕਰਵਾਉਂਦੇ ਨੇ, ਬਹੁਤ ਵਧੀਆ।
ਬਹੁਤ ਸੋਹਣਾ ਮਹਿਸੂਸ ਹੋ ਰਿਹਾ, ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਹੋਇਆ ਜੀ। ਠੀਕ ਆ, ਸਾਰੇ ਪ੍ਰਸ਼ਾਸਨ ਵਧੀਆ ਆ ਉਰੇ, ਬਹੁਤ ਵਧੀਆ ਕੀਤਾ ਇਹਨਾਂ ਨੇ। ਮਠਿਆਈ ਮਠੂਈ ਦਾ ਪ੍ਰਬੰਧ ਕੀਤਾ ਹੋਇਆ ਖੁਦ ਹੀ ਇਹਨਾਂ ਨੇ, ਬਹੁਤ ਵਧੀਆ ਕੀਤਾ ਹੋਇਆ ਜੀ। ਧੰਨਵਾਦ ਇਹਨਾਂ ਦਾ ਮੇਰੇ ਵੱਲੋਂ ਬਹੁਤ।
ਤੁਸੀਂ ਕਿਵੇਂ ਆ ਗਏ ਜੇਲ੍ਹ 'ਚ?
ਲੜਾਈ ਝਗੜੇ ਦੇ ਉਹਦੇ ਵਿੱਚ ਆ ਗਏ ਸੀ।
ਹੁਣ ਪਛਤਾਵਾ ਹੈਗਾ ਕਿ ਪਰਿਵਾਰ ਤੋਂ ਦੂਰ ਹੋ?
ਹਾਂ ਜੀ, ਬਹੁਤ ਜ਼ਿਆਦਾ ਜੀ, ਪਛਤਾਵਾ ਬਹੁਤ ਜ਼ਿਆਦਾ ਜੀ।
ਕਿਤੇ ਤੁਸੀਂ ਇਹ ਸੈਲੀਬ੍ਰੇਟ ਘਰੇ ਕਰਨਾ ਸੀਗਾ ਤੇ ਹਨਾ ਹੁਣ ਇੱਥੇ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਇਹ ਤਾਂ ਦੇਖੋ ਜੀ, ਮੇਰਾ ਬਦਕਿਸਮਤੀ ਹੈ ਜੀ, ਉਰੇ ਬੈਠੇ ਹੈਗੇ ਨਾ ਜੀ। ਚਲੋ ਪਛਤਾਵਾ ਹੀ ਇਹ ਗੱਲ ਦਾ ਵੀ ਉਰੇ ਬੈਠੇ ਹਾਂ ਜੀ। ਬਸ ਘਰੇ ਆਉਣਾ ਤੇ ਬਹੁਤ ਖੁਸ਼ੀ ਹੋਣੀ ਤੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹਣਾ ਗਾ ਵੀ ਗਲਤ ਕੰਮਾਂ ਤੋਂ ਦੂਰ ਰਹੋ, ਘਰੇ ਰਹੋ ਜੀ, ਵਧੀਆ ਜੀ। ਪਰਿਵਾਰ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣੇ ਇੱਥੇ ਸੁਪਰਡੈਂਟ ਸਾਹਿਬ ਰਮਨਦੀਪ ਸਿੰਘ ਭੰਗੂ ਜੀ ਅਤੇ ਡਿਪਟੀ ਸੁਪਰਡੈਂਟ, ਇਹ ਨੇਚਰ ਬਹੁਤ ਵਧੀਆ ਅਤੇ ਦੇਖਦੇ ਨੇ ਬਹੁਤ ਵਧੀਆ ਢੰਗ ਨਾਲ ਅਤੇ ਮਤਲਬ ਕਿ ਬਹੁਤ ਜ਼ਿਆਦਾ ਗੁੱਡ ਫੀਲ ਹੁੰਦਾ। ਜਿਸ ਤਰ੍ਹਾਂ ਮਤਲਬ ਕਿ ਪਰਿਵਾਰ ਆ ਕੇ ਇੱਥੇ, ਉਸ ਤਰ੍ਹਾਂ ਫੀਲ ਨਹੀਂ ਹੁੰਦਾ ਬੰਦੇ ਨੂੰ ਕਿ ਬੰਦਾ ਅੰਦਰ ਨਜ਼ਰਬੰਦ ਹੈ ਜਾਂ ਬੰਦ ਹੈ। ਹਾਂਜੀ, ਤਾਂ ਇਹ ਔਖਾ ਤਾਂ ਹੁੰਦਾ ਜੀ, ਮਤਲਬ ਕਿ ਫੀਲ ਹੁੰਦਾ ਜੀ। ਦੇਖੋ, ਘਰੇ ਕਿੱਥੇ ਘਰ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ ਆਪਾਂ ਜੇਲ੍ਹ ਦੇ ਵਿੱਚ। ਚਲੋ ਇੱਦਾਂ ਵੀ ਮਤਲਬ ਕਿ ਇੱਥੇ ਬੰਦੇ ਸਾਰੇ ਚੰਗੇ ਆ ਜੀ, ਮੁਲਾਜ਼ਮ ਅਤੇ ਸੁਪਰਡੈਂਟ ਸਾਹਿਬ ਬਹੁਤ ਵਧੀਆ, ਮਤਲਬ ਨੇਚਰ ਹੈ ਉਹਨਾਂ ਦੀ, ਤਾਂ ਮਤਲਬ ਕਿ ਜ਼ਿਆਦਾ ਉਸ ਤਰ੍ਹਾਂ ਫੀਲ ਨਹੀਂ ਹੁੰਦਾ। ਬਹੁਤ ਵਧੀਆ ਢੰਗ ਨਾਲ ਇੱਥੇ ਰੱਖਿਆ ਜਾਂਦਾ ਜੀ ਜੇਲ੍ਹ ਦੇ ਵਿੱਚ ਅਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਕੋਈ ਔਖਿਆਈ ਨਹੀਂ ਹੈ ਕਿਸੇ ਚੀਜ਼ ਦੀ।
ਪਛਤਾਵਾ ਤਾਂ ਮੰਨਦੇ ਹੋ?
ਹਾਂ, ਪਛਤਾਵਾ ਜ਼ਰੂਰ ਹੁੰਦਾ ਜੀ, ਪਛਤਾਵਾ ਤਾਂ ਹੁੰਦਾ ਹੀ ਹੈ। ਚਲੋ ਬੰਦਾ ਸੋਚਦਾ ਵੀ ਕੋਈ ਗਲਤੀ ਚਲੋ ਜੋ ਬੰਦੇ ਤੋਂ ਹੋ ਜਾਂਦੀ ਹੈ ਇੱਦਾਂ ਦੀ, ਦੁਬਾਰਾ ਫਿਰ ਬੰਦੇ ਨੂੰ ਆ ਕੀ ਪਤਾ ਲੱਗਦਾ ਜੀ ਵਿੱਚ ਜਦੋਂ ਬੰਦਾ ਆਉਂਦਾ, ਨਹੀਂ ਆਉਂਦਾ ਤਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਜੀ ਅੱਗੇ ਵਾਸਤੇ।
ਤੁਸੀਂ ਘਰੇ ਸੈਲੀਬ੍ਰੇਟ ਕਰਨਾ?
ਹਾਂਜੀ ਹਾਂਜੀ।
ਪੰਜਾਬ ਸਰਕਾਰ ਅਤੇ ਮਾਨਯੋਗ ADGP ਜੇਲ੍ਹਾਂ ਸ਼੍ਰੀ ਅਰੁਣ ਪਾਲ ਜੀ ਦੇ ਹੁਕਮਾਂ ਦੇ ਅਨੁਸਾਰ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਅੱਜ ਸਵੇਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਮੁਲਾਕਾਤਾਂ ਜੇਲ੍ਹਾਂ ਤੇ ਕਰਵਾਈਆਂ ਜਾ ਰਹੀਆਂ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਜੇਲ੍ਹ ਦੇ ਅੰਦਰ ਡਿਊਟੀ ਦੇ ਵਿੱਚ ਅਸੀਂ ਦੋਨੇ ਭੈਣ ਭਰਾਵਾਂ ਨੂੰ, ਜਿਹੜੇ ਨੇ ਸਿਸਟਰ ਨੇ ਅੰਦਰ ਨੇ ਉਹਨਾਂ ਦੇ ਭਰਾਵਾਂ ਨੂੰ ਤੇ ਜਿਹੜੀਆਂ ਭਰਾ ਅੰਦਰ ਉਹਨਾਂ ਦੇ ਭੈਣਾਂ ਨੂੰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਸਿਟਿੰਗ ਦਿੱਤੀ ਹੈ ਪ੍ਰੋਪਰ ਤੇ ਉਹ ਬੈਠ ਕੇ ਰੱਖੜੀ ਬੰਨ੍ਹ ਰਹੇ ਨੇ।
ਕਿੰਨੇ ਕੁ ਪ੍ਰੋਵੀਜ਼ਨ ਹੈ ਜੀ ਇਸ ਤਰ੍ਹਾਂ, ਕਿੰਨੇ ਕੈਦੀ ਹੈ ਹਵਾਲਾਤੀ ਜੇਲ੍ਹ ਦੇ ਅੰਦਰ, ਕਿੰਨੀ ਸਟਰੈਂਥ ਹੈ?
ਸਾਡੇ ਕੋਲ ਇਸ ਸਮੇਂ 1400 ਦੇ ਕਰੀਬ ਬੰਦੀ ਅੰਦਰ ਬੰਦ ਨੇ।
ਕਿੰਨੀਆਂ ਮੁਲਾਕਾਤਾਂ ਜਿਹੜੀਆਂ ਸੰਭਵ ਅੱਜ ਹੋ ਸਕਦੀਆਂ ਰੱਖੜੀਆਂ ਜਿਹੜੀ ਵੱਧ ਤੋਂ ਵੱਧ ਬਣਾਈ ਜਾ ਸਕਦੀ ਹੈ?
ਸਾਨੂੰ ਆਸ ਹੈ ਕਿ ਸਾਡੀਆਂ 300 ਦੇ ਕਰੀਬ ਮੁਲਾਕਾਤਾਂ 'ਚ ਹੋਣਗੀਆਂ।